ਆਉਂਦੀਆਂ ਲੋਕ ਸਭਾ ਚੋਣਾਂ ਲਈ ਵਧਦੀਆਂ ਚੋਣ ਸਰਗਰਮੀਆਂ ਬਾਰੇ ਅੱਜ ਅਸੀਂ ਗੁਰਦਾਸਪੁਰ ਲੋਕ ਸਭਾ ਹਲਕੇ ਬਾਰੇ ਇੱਕ ਰਿਪੋਰਟ ਪੇਸ਼ ਕਰ ਰਹੇ ਹਾਂ।
ਗੁਰਦਾਸਪੁਰ ਹਲਕੇ ਨੇ ਵੀ ਲੋਕ ਸਭਾ ਚੋਣਾਂ ਲਈ ਕਮਰ ਕੱਸ ਲਈ ਏ। ਸਰਹੱਦੀ ਜ਼ਿਲ੍ਹਾ ਹੋਣ ਕਰਕੇ ਸੁਰੱਖਿਆ ਪੱਖੋਂ ਇਹ ਹਲਕਾ ਕਾਫੀ ਸੰਵੇਦਨਸ਼ੀਲ ਏ। ਗੁਰਦਾਸਪੁਰ ਵਿੱਚ ਨੌ ਵਿਧਾਨ ਸਭਾ ਹਲਕੇ ਗੁਰਦਾਸਪੁਰ, ਦੀਨਾਨਗਰ, ਕਾਦੀਆਂ, ਬਟਾਲਾ, ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ, ਸੁਜਾਨਪੁਰ, ਭੋਆ ਅਤੇ ਪਠਾਨਕੋਟ ਪੈਂਦੇ ਨੇ। ਇਸ ਪਾਰਲੀਮਾਨੀ ਹਲਕੇ ਵਿੱਚ ਕੁੱਲ ਵੋਟਰਾਂ ਦੀ ਗਿਣਤੀ ਸੋਲਾਂ ਲੱਖ ਪੰਜ ਹਜ਼ਾਰ ਦੋ ਸੌ ਚਾਰ ਏ। ਇਹਨਾਂ ਵਿੱਚ ਮਰਦ ਵੋਟਰਾਂ ਦੀ ਗਿਣਤੀ ਅੱਠ ਲੱਖ ਅਠਤਾਲੀ ਹਜ਼ਾਰ ਅੱਠ ਸੌ ਪਚਵੰਜਾ ਏ, ਜਦਕਿ ਸੱਤ ਲੱਖ ਛਪੰਜਾ ਹਜ਼ਾਰ ਦੋ ਸੌ ਤਿਰਾਸੀ ਮਹਿਲਾ ਵੋਟਰਾਂ ਤੋਂ ਇਲਾਵਾ ਛੱਤੀ ਟਰਾਂਸਜੈਂਡਰ ਵੋਟਰ ਸ਼ਾਮਲ ਨੇ। ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਧਿਕਾਰੀ ਵਿਸ਼ੇਸ਼ ਸਰੰਗਲ ਨੇ ਦੱਸਿਆ ਕਿ ਜ਼ਿਲ੍ਹੇ ਵਿੱਚ ਕੁੱਲ ਇੱਕ ਹਜ਼ਾਰ ਅੱਠ ਸੌ ਪਚਾਨਵੇਂ ਪੋਲਿੰਗ ਬੂਥਾਂ ਤੇ VOTING ਪ੍ਰਕਿਰਿਆ ਹੋਵੇਗੀ। ਦਿਵਿਆਂਗ ਵੋਟਰ ਸੁਵਿਧਾ ਐਪ ਰਾਹੀਂ ਵੀਲ ਚੇਅਰ ਅਤੇ ਹੋਰ ਸਹੂਲਤਾਂ ਲਈ ਅਪਲਾਈ ਕਰ ਸਕਦੇ ਨੇ।
ਸਾਡੇ ਅ, ਲਗਭਗ ਸਾਢੇ ਅੱਠ ਹਜ਼ਾਰ ਮੁਲਾਜ਼ਮ ਜਿਹੜੇ ਹੈਗੇ ਆ, ਉਹ ਅਸੀਂ ਡਿਊਟੀ ਤੇ ਲਗਾਏ ਹੈ। ਇਹਨਾਂ ਦੀ ਆਲਰੇਡੀ ਟ੍ਰੇਨਿੰਗ ਵੀ ਚੱਲ ਰਹੀ ਹੈਗੀ ਹੈ। ਜਿਹੜੇ ਸਾਡੇ ਪੀ ਡਬਲਯੂ ਡੀ ਵੋਟਰਸ ਹੈਗੇ ਆ, ਉਹਨਾਂ ਵਾਸਤੇ ਅ, ਸ- ਅ, ਅਸੀਂ ਐਪ ਹੈਗੀ ਹੈ ਸੁਵਿਧਾ ਐਪ, ਉੱਤੇ ਉਹ ਅਪਲਾਈ ਕਰ ਸਕਦੇ ਹੈ ਜੇਕਰ ਉਹਨਾਂ ਨੂੰ ਕੋਈ ਵੀਲ ਚੇਅਰ ਦੀ ਰਿਕੁਆਇਰਮੈਂਟ ਹੈ ਜਾਂ ਕੋਈ ਹੋਰ ਹੈ।
ਜ਼ਿਲ੍ਹਾ ਚੋਣ ਅਧਿਕਾਰੀ ਨੇ ਦੱਸਿਆ ਕਿ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਸੰਵੇਦਨਸ਼ੀਲ ਬੂਥਾਂ ਉੱਤੇ ਫਲਾਈਂਗ ਸਕੁਐਡ ਟੀਮਾਂ ਨੂੰ ਤਾਇਨਾਤ ਕੀਤਾ ਗਿਆ ਹੈ ਤੇ ਥਾਂ-ਥਾਂ ਨਾਕੇ ਵੀ ਲਗਾਏ ਜਾ ਰਹੇ ਨੇ, ਤਾਂ ਜੋ ਸੰਵੇਦਨਸ਼ੀਲ ਪੋਲਿੰਗ ਸਟੇਸ਼ਨਾਂ ਤੇ ਸ਼ਾਂਤਮਈ ਚੋਣ ਅਮਲ ਨੂੰ ਯਕੀਨੀ ਬਣਾਇਆ ਜਾ ਸਕੇ।
ਜਿਹੜੀ ਸਾਡੀ ਸਿਕਿਉਰਿਟੀ ਫੋਰਸਿਸ ਹੈਗੀਆਂ, ਉਹ ਵੀ ਹੌਲੀ ਹੌਲੀ ਸਾਡੇ ਕੋਲ ਹੋਰ ਸੈਂਟਰ ਦੀਆਂ ਸਿਕਿਉਰਿਟੀ ਫੋਰਸਿਸ ਆਉਣ ਲੱਗੀਆਂ। ਜਿਹੜੇ ਸਾਡੇ ਕੋਈ ਕ੍ਰਿਟੀਕਲ ਜਾਂ ਵਲਨਰੇਬਲ ਬੂਥ ਹੋਣਗੇ, ਉੱਥੇ ਲਾਜ਼ਮੀ ਤੌਰ ਤੇ ਇਹਨਾਂ ਨੂੰ ਡਿਪਿਊਟ ਕੀਤਾ ਜਾਏਗਾ। ਅ, ਇਸ ਵੇਲੇ ਸਾਡੀਆਂ ਜਿਹੜੀਆਂ ਫਲਾਈਂਗ ਸਕੁਐਡ ਟੀਮਾਂ ਹੈਗੀਆਂ, ਸਟੈਟਿਕ ਸਰਵੇਲੈਂਸ ਟੀਮਾਂ ਹੈਗੀਆਂ, ਉਹ ਵੀ ਜਗ੍ਹਾ ਜਗ੍ਹਾ ਤੇ ਚੱਪੇ ਚੱਪੇ ਤੇ ਚੈਕਿੰਗ ਕਰ ਰਹੀਆਂ ਹੈਗੀਆਂ। ਜੇਕਰ ਕਿਸੇ ਵੀ ਤਰੀਕੇ ਦੀ ਕੋਈ ਇਲੈਕਸ਼ਨ ਰਿਲੇਟਡ ਕੰਪਲੇਂਟ ਹੈ ਕਿਸੇ ਦੀ, ਤਾਂ ਉਹ ਸੀ ਵਿਜਲ ਐਪ ਦੇ ਥਰੂ ਜਾਂ ਉੱਨੀ ਸੌ ਪੰਜਾਹ ਨੰਬਰ ਟੋਲ ਫ੍ਰੀ ਨੰਬਰ ਤੇ ਸਾਨੂੰ ਕਾਲ ਕਰਕੇ ਉਹਦੀ ਅ, ਪੂਰੀ ਜਾਣਕਾਰੀ ਦੇ ਸਕਦਾ ਹੈਗਾ।
ਗੁਰਦਾਸਪੁਰ ਤੋਂ ਪ੍ਰਸਾਰ ਭਾਰਤੀ ਦੇ ਪ੍ਰਤੀਨਿਧ ਵਿਸ਼ੰਬਰ ਬਿੱਟੂ ਦੀ ਰਿਪੋਰਟ।